ਲੁਟੇਰੀਆ ਨਾਲ ਹੋਈ ਤਤਕਾ ਮੁਕੀ ਦੌਰਾਨ ਨਹਿਰ ਵਿੱਚ ਡਿੱਗੀ ਨੂੰ ਦੀ ਅਸਲ ਸਚਾਈ ਆਈ ਸਾਹਮਣੇ ਸੱਸ ਹੀ ਨਿਕਲੀ ਨੂੰ ਦੀ ਕਾਤਲ ਸੱਸ ਨੇ ਬੱਚਾ ਨਾ ਹੋਣ ਦੇ ਕਾਰਨ ਆਪਣੇ ਮੁੰਡੇ ਨਾਲ ਮਿਲ ਕੇ ਮਾਰੀ ਸੀ ਨੂੰ ਪੁਲਿਸ ਨੇ આરોપી ਮਾਕੋਤ ਨੂੰ ਕੀਤਾ ਗ੍ਰਿਫਤਾਰ ਗੁਰਦਾਸਪੁਰ ਦੀ ਬੱਬੇ ਹਾਲੀ ਨਹਿਰ ਦੇ ਪੁਲ ਤੇ 28 ਮਾਰਚ ਸ਼ੁੱਕਰਵਾਰ ਨੂੰ ਛੀਨਾ ਪਿੰਡ ਤੋਂ ਇਕਾਟੀਵਾ ਤੇ ਸਵਾਰ ਹੋ ਕੇ ਆਪਣੇ ਪਿੰਡ ਵਿਦੀਪੁਰ ਜਾ ਰਹੀ ਸੱਸ ਰੁਪਿੰਦਰ ਕੌਰ ਵੱਲੋਂ ਇਹ ਡਰਾਮਾ ਰਚਿਆ ਸੀ ਕਿ ਮੀਰੀ ਨੂੰ ਅਮਨਪ੍ਰੀਤ ਕੌਰ ਨੂੰ ਲੁਟੇਰਿਆਂ ਨੇ ਲੁੱਟ ਖੋਹ ਦੌਰਾਨ ਹੋਈ ਤੱਕਾ ਮੁੱਕੀ ਦੌਰਾਨ ਉਸ ਦੀ ਨੂੰ ਨਹਿਰ ਵਿੱਚ ਡਿੱਗ ਗਈ ਸੀ ਉਸ ਦਿਨ ਤੋਂ ਲਗਾਤਾਰ ਅਮਨਪ੍ਰੀਤ ਕੌਰ ਦੀ লাশ ਨਹਿਰ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਪੰਜਵੀਂ ਦਿਨ ਸਵੇਰੇ ਅਮਨਪ੍ਰੀਤ ਕੌਰ ਦੀ লাশ ਦੱਸੀ ਗਈ ਘਟਨਾ ਵਾਲੀ ਥਾਂ ਤੋਂ ਲਗਭਗ 15 ਕਿਲੋਮੀਟਰ ਦੂਰ ਧਾਰੀਵਾਲ ਦੇ ਪੁਲ ਨੇੜੇੋਂ ਮਿਲੀ ਇਸ ਤੋਂ ਬਾਅਦ ਜਦੋਂ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਸੱਸ ਨੇ ਹੀ ਆਪਣੇ ਪੁੱਤ ਅਤੇ ਮ੍ਰਿਤਕਾ ਦੇ ਪਤੀ ਆਕਾਸ਼ਦੀਪ ਸਿੰਘ ਨਾਲ ਮਿਲ ਕੇ ਉਸਨੂੰ ਖੁਦ ਹੀ ਨਹਿਰ ਵਿੱਚ ਤੱਕਾ ਦੇ ਦਿੱਤਾ ਅਤੇ ਲੁਟੇਰੀਆਂ ਵੱਲੋਂ ਲੁੱਟ ਦਾ ਝੂਠਾ ਡਰਾਮਾ ਰਚ ਕੇ ਮਾਮਲਾ ਦਬਾਉਣ ਦੀ ਕੋਸ਼ਿਸ਼ ਕੀਤੀ ਸੀ ਹੁਣ ਪੁਲਿਸ ਨੇ ਦੋਵਾਂ ਮਾਤੇ ਪੁੱਤ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸਾਰ ਮੈਨੂੰ ਤੇਹੀ ਕਦਾ ਲੱਗਾ ਕਿ ਕਹਿੰਦੀਆਂ ਨੂੰ ਵੀ ਲੁੱਟਮਾਰ ਹੋਈ ਆ ਪਰ ਇਹਨਾਂ ਨੇ ਆਪਣੀ ਸਾਥ ਜੇ ਸਮਾਨ ਆਪ ਖੁਦ ਸੁੱਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਚੌਨੀ ਪੀ ਇਹਨਾਂ ਨੂੰ ਕੜੀ ਤੋਂ ਕੜੀ ਸਾਜਾ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਇਹ ਆ ਵੀ ਮੈਨੂੰ ਇਨਸਾਫ ਚਾਹੀਦਾ ਅਜੇ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੀਸ ਮਾ ਪੁੱਤਰ ਹੋਏ ਵੀ ਕਿ ਨਹੀਂ ਹੋਏ ਮੈਨੂੰ ਉਹ ਕਿਹੜੀ ਸਾਹਮਣੇ ਕਿ ਕੀ ਨਿਕਲ ਗਿਆ ਕੀ ਗਲਤ ਆਡੀ ਕੁੜੀ ਨੂੰ ਕਿਉਂ ਮਾਰੇ ਬੱਚਾ ਮੰਗਦੇ ਕਹਿੰਦੇ ਇਹਦੇ ਘਰ ਬੱਚਾ ਨਹੀਂ ਆ 1.5 ਸਾਲ ਹੋਇਆ ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘੱਟ ਦਾਜ ਦਿੱਤਾ ਇਹ ਸੋਨਾ ਸੋਨਾ ਪਾਇਆ ਇਹ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਅਸੀਂ ਕੀਤਾ ਸੀ ਅਸੀਂ ਕਹਿੰਦਾ ਫੇਰ ਵੀ ਕਰੋ ਚਲੋ ਅਸੀਂ ਦੇਵਾਂਗੇ ਜੋ ਸਾਡੇ ਕੋਲ ਹੈਗਾ ਪਰ ਹਾਂ ਮੇਰੀ ਕੁੜੀ ਨੂੰ ਬਹੁਤ ਟੋਰਚਰ ਕਰਦੇ ਸੀ ਕਹਿੰਦੇ ਸਾਨੂੰ ਆਹ ਚੀਜ਼ ਚਾਹੀਦੀ ਆਹ ਚਾਹੀਦੀ ਕਦੀਆਂ ਨੂੰ ਚਾਰ ਪਾ ਦੋ ਕਦੀਆਂ ਨੂੰ ਦੁੱਧ ਦੋ ਇਨਾਂ ਇੱਥੇ ਵੀ ਮਹੀਨਾ ਮਹੀਨਾ ਦੱਸ ਦਿੰਦੇ ਮਾਂ ਨਹੀਂ ਵੀ ਆਉਣਾ ਜਾਣਾ ਸਰ ਮਾਰ ਕੇ ਨਹੀਂ ਰੋਡ ਦੀ ਇਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ ਕਿੱਦਾਂ ਨਹੀਂ ਮਾਰੀ ਇਹਨੇ ਚਾ ਚੰਨ ਕਾਤ ਲੱਗੇਗੀ ਤੇ ਚੌਥਾ ਮੇਰੀ ਕੁੜੀ ਮਾਰੀ ਹੈ ਇਹਨੂੰ ਕਾੜੀ ਤੋਂ ਕਾੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂਵ ਵਾਹਤੇ ਸਰ ਕਿਸੇ ਦੀ ਚਾਹ ਤੇ ਮੇਰੀ ਹੋਈ ਆ ਕਿਸੇ ਦੀ ਧੀ ਨਾ ਵੀ ਹੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲਵਾਨ ਗਏ ਇਹਨੂੰ ਕਾੜੀ ਤੋਂ ਕਾੜੀ ਸਜ਼ਾ ਮਿਲਣੀ ਚਾਹੀਦੀ ਗਾਂਵ ਵਾਹਤੇ ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ ਸਰ ਮੇਰਾ ਨਾਮ ਗੁਰਜੀਤ ਸਿੰਘ ਮੈਂ ਪਿੰਡ ਸ਼ੀਨਾ ਬਿਰਦਾ ਸਰਪੰਚ ਸਰ ਜਿਹੜੀ ਵਾਰਦਾਤ ਹੋਈ ਆ ਇਹ 28 ਤਰੀਕ ਦੀ ਵਾਰਦਾਤ ਹੋਈ ਆ ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸਾਸਿ ਇਹਨੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ ਇਹਨਾਂ ਨੂੰ ਸਖਤੋ ਸਖਤ ਸਜ਼ਾ ਹੋਣੀ ਚਾਹੀਦੀ ਹੈ ਪਰਿਵਾਰ ਕਿਦਾਂ ਦਾ ਕਰੀਏ ਇਹ ਵਿਧਵਾ ਔਰਤਾਂ ਦਾ ਸਰ ਜਿੱਥੋਂ ਤੱਕ ਹਨ ਨੂੰ ਹੁਣ ਬਾਈਕ ਨੋਟ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ-ਮਰਡਰ ਕਿੱਥੇ ਆ ਕਾਫੀ ਜਨਾਨੀ ਨੇ ਨਹੀਂ ਇਹ ਪਰਿਵਾਰ ਲੜਕੀ ਪਰਿਵਾਰ ਕਹਿੰਦੇ ਗਰੀਬ ਪਰਿਵਾਰ ਸਰ ਬਹੁਤ ਹੀ ਗਰੀਬ ਪਰਿਵਾਰ ਹੈ ਦਿਹਾੜੀ ਕਰਦੇ ਨੇ ਆ ਇਹਨਾਂ ਦੇ ਪਿਤਾ ਜੀ ਇਹ ਲੜਕੀ ਦੇ ਦੇਖੋ ਹੁਣ ਵੀ ਕੰਮ-ਕਾਰ ਛੱਡ ਕੇ ਆਏ ਨੇ ਆਪਣਾ ਬਹੁਤ ਹੀ ਸਧਾਨ ਪਰਿਵਾਰ ਆ ਕੀ ਚਾਹੁੰਦੇ ਹੋ ਤੁਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਦੇ ਅੰਦਰ ਮਰਡਰ ਕੀਤਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਈ। ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੌ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਲੀਪੁਰ ਜਾ ਰਹੀ ਸੀ। ਜਦੋਂ ਉਹ ਬੱਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁਟੇਰੇ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲਵਾ ਲਏ ਤੇ ਇਹਦੀ ਨੌ ਅਮਨਪ੍ਰੀਤ ਕੌਰ ਨੂੰ ਤੱਕਾ ਦੇ ਕਨਰ ਵੀ ਸੁੱਟ ਦਿੱਤਾ ਜਿਸ ਦੇ ਆਧਾਰ ਤੇ ਜਿਹੜਾ ਮੁਕਦਮਾ ਦਰਜ ਕੀਤਾ ਗਿਆ ਥਾਣਾ ਤਿਬਰ ਦੇ ਵਿੱਚ ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਰ੍ਹਾਂ ਦੇਹੀ ਨਾਲ ਇਸ ਮੁਕਤ ਜਿਹੜਾ ਕੇਸ ਨੂੰ ਟਰੈਕ ਕੀਤਾ ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪਣੇ ਨੌ ਅਮਨਪ੍ਰੀਤ ਕੋਰ ਦਾ ਮਾਡਲ ਕੀਤਾ ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਡੇ ਲਾ ਕੇ ਨੂੰ ਨਹਿਰ ਵਿੱਚ ਸੁੱਟਿਆ ਜਾਵੇ ਇਹ ਤਾਂ ਸੁੱਟਿਆ ਤਾਂ ਕੀ ਕਰਨ ਦਿੱਤੀ ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਡੇ ਲੈ ਕੇ ਪਿਛੋਤਾ ਕੰਮ ਕਰਕੇ ਯਾਰ ਸੁੱਟ ਦਿੰਦਾ ਦੋਨੋਂ ਨੇ ਹੀ ਰੈਸਟ ਕਰ ਲਿਆ ਵਾ ਬਾਕੀ ਬਰੀਕੀ ਨਾਲ ਪਤੀਸ਼ ਕੀਤੀ ਜਾਵੇ ਵਜਾ ਕੀ ਸਾਨੂੰ ਮਾਰਨਾ ਵਜਾ ਤੇ ਅਸੀਂ ਇੱਕ ਤੇ ਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਦੇ ਤੇ ਦੂਜਾ ਤਾਂ ਦਜ ਦੇ ਹਿਸਮਤ ਸੀ ਕਹਾਣੀ ਕੀ ਬਣਾਈ ਸਰ ਵੀ ਲੋਟੇ ਲੋਟੇਰੇ ਪੈ ਗਏ ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੋਟੇਰੇ ਸਾਨੂੰ ਪੈ ਕੇ ਸਾਡੇ ਸੋਨੇ ਦੇ ਗਹਿਣੇ ਵਾਲੇ ਤੇ ਲੋਟੇਰਾ ਨੇ ਹੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇਨਨੂੰ ਮਾਨਯੋਗ ਅਦਾਲਤ ਵਿੱਚ ਵਿਚਾਰ ਕਰਕੇ ਰਿਮਾਂਡ ਲਾ ਕੇ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ ਜੇ ਕੋਈ ਹੋਰ ਵੀ ਗੁਨਾਹ ਕਰ ਪਾਇਆਗਾ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ